ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਪੰਜ ਜਾਨਵਰ ਜਿਹੜੇ ਆ ਸੇਲ ਲਈ ਆਪਾਂ ਦਿਖਾਉਣੇ ਆ ਤੁਹਾਨੂੰ। ਪਹਿਲੇ ਨੰਬਰ ਤੇ ਗੱਲਬਾਤ ਕਰੀਏ ਬਛੇਰੇ ਬਾਰੇ। ਬਛੇਰਾ ਤੁਸੀਂ ਚੈੱਕ ਕਰੋ, ਕੰਨ ਕਨੌਤੀ ਤੇ ਗਰਦਨ ਬਛੇਰੇ ਦੀ ਚੈੱਕ ਕਰੋ ਤੇ ਉਮਰ ਜਿਹੜੀ ਹੈ ਕੋਈ ਜ਼ਿਆਦਾ ਨਹੀਂ, ਪੰਜ ਮਹੀਨੇ ਉਮਰ ਹੈ ਬਛੇਰੇ ਦੀ। ਖੜਨੀ ਤੁਸੀਂ ਚੈੱਕ ਕਰੋ, ਵੱਡਿਆਂ ਘੋੜਿਆਂ ਵਰਗੀ ਹੁਣੇ ਤੋਂ ਆ ਤੇ ਆਉਣ ਵਾਲੇ ਸਮੇਂ 'ਚ ਚੰਗਾ ਬਛੇਰਾ ਤਿਆਰ ਹੋਊ। ਇਹ ਉਸ ਬਛੇਰੇ ਦੀ ਜਿਹੜੀ ਹੈ ਮਦਰ ਹੈ। ਇਸ ਦੀ ਹਾਈਟ ਹੈ ਜਿਹੜੀ ਸੱਠ ਪਲੱਸ ਹੈ। ਮੱਥੇ ਪਟੇ ਦੀ, ਤਿੰਨ ਪੈਰ ਚਿੱਟਿਆਂ ਦੀ ਇਹ ਘੋੜੀ ਹੈ। ਸਾਢੇ ਚਾਰ ਸਾਲ ਇਸ ਦੀ ਉਮਰ ਹੈ। ਪਹਿਲੀ ਵਾਰ ਘੋੜੀ ਨੇ ਬੱਚਾ ਦਿੱਤਾ ਤੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਜੋੜੇ ਦਾ ਰੇਟ ਕਰਦੇ ਆ। ਓਨਰ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ। ਅਗਲੇ ਨੰਬਰ ਤੇ ਜਿਹੜੀ ਤੁਸੀਂ ਘੋੜੀ ਦੇਖ ਰਹੇ ਹੋ, ਇਹ ਵੀ ਫੋਰ ਸੇਲ ਹੈ। ਇਸ ਦੀ ਜਿਹੜੀ ਹਾਈਟ ਹੈ ਉਨਾਹਠ ਇੰਚ ਹੈ। ਸਵਾਰੀ ਦੀ ਘੋੜੀ ਪਾਸ ਹੈ, ਤੁਸੀਂ ਦੇਖ ਸਕਦੇ ਹੋ ਬੱਚਾ ਸਵਾਰੀ ਕਰੀ ਜਾਂਦਾ ਤੇ ਉਨਾਹਠ ਇੰਚ ਇਸ ਦੀ ਹਾਈਟ ਹੈ, ਨੌਂ ਸਾਲ ਉਮਰ ਹੈ ਘੋੜੀ ਦੀ। ਮੌਕੇ ਦੀ ਘੋੜੀ ਖਾਲੀ ਹੈ ਤੇ ਰੇਟ ਦੀ ਗੱਲਬਾਤ ਕਰੀਏ ਤਾਂ ਰੇਟ ਕਰਦੇ ਆ ਇਹਦਾ ਇੱਕ ਲੱਖ ਵੀਹ ਹਜ਼ਾਰ। ਇਸ ਘੋੜੀ ਦਾ ਰੇਟ ਹੈ ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਰਦੇ ਨੇ। ਏਰੀਆ ਬਾਈ ਦਾ ਰਾਜਸਥਾਨ। ਓਨਰ ਦਾ ਨੰਬਰ ਜਿਹੜਾ ਸਕਰੀਨ ਤੇ ਸ਼ੋ ਹੋ ਰਿਹਾ ਤੇ ਏਰੀਆ ਵੀ ਆਪਾਂ ਸ਼ੋ ਕੀਤਾ ਹੋਇਆ ਸਕਰੀਨ ਤੇ, ਫੁੱਲ ਐਡਰੈਸ ਬਾਈ ਦਾ। ਜ਼ਿਆਦਾ ਜਾਣਕਾਰੀ ਤੁਸੀਂ ਮਾਲਕ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। ਤੇ ਘੋੜੀ ਤੁਸੀਂ ਚੈੱਕ ਕਰੋ, ਬਿਊਟੀ ਕੁਈਨ ਹੀ ਆਪਾਂ ਕਹਿ ਸਕਦੇ ਹਾਂ। ਬਿਊਟੀ ਕਾਫੀ ਜ਼ਿਆਦਾ ਆ, ਥੋੜ੍ਹੀ ਘੋੜੀ ਲਿੱਸੀ ਜ਼ਰੂਰ ਹੈ ਪਰ ਚੰਗੀ ਸੇਵਾ ਨਾਲ ਚੰਗੀ ਘੋੜੀ ਤਿਆਰ ਹੋ ਜੂਗੀ। ਖੜਨੀ ਚੈੱਕ ਕਰੋ, ਕੰਨ ਕਨੌਤੀ ਕਾਫੀ ਸ਼ਾਨਦਾਰ ਹੈ, ਮੱਥੇ ਤੇ ਪ੍ਰੋਪਰ ਪਟਾ, ਪਿਛਲੇ ਦੋ ਪੈਰ ਚਿੱਟੇ ਆ। ਬਹੁਤ ਸੋਹਣੀ ਘੋੜੀ ਆ ਤੇ ਉਨਾਹਠ ਇੰਚ ਹਾਈਟ ਹੈ। ਤੇ ਅਗਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਟੈਲੀਅਨ। ਇਹ ਜਿਹੜਾ ਸਟੈਲੀਅਨ ਹੈ ਇਹ ਫੋਰ ਸੇਲ ਨਹੀਂ ਹੈਗਾ, ਇਹ only for open for stud service ਹੈ। ਤੇ ਮਿੱਤਰੋ, ਇਸ ਦੀ ਆਪਾਂ ਗੱਲਬਾਤ ਕਰੀਏ, ਲਾਈਨ ਵਗੈਰਾ ਆਪਾਂ ਦੱਸਦੇ ਹਾਂ ਸਾਰੀ। ਤੇ ਪਿਓ ਕਣੀਓ ਇਹ ਹੈਗਾ ਸੂਰਜ ਘੋੜੇ ਦਾ ਬੱਚਾ, ਰਤਨਾਕਰ ਲਾਈਨ ਦਾ ਆ ਗਿਆ ਤੇ ਮਦਰ ਇਸ ਦੀ ਹੈਗੀ ਆ ਚਮੇਲੀ ਲਾਈਨ ਦੀ ਕੁਮੈਤ ਘੋੜੀ। ਤੇ ਮਿੱਤਰੋ, ਆਪ ਵੀ ਸਟੈਲੀਅਨ ਬਹੁਤ ਚੰਗਾ ਤੇ ਹਾਈਟ ਲੈਂਥ ਕਾਫੀ ਸ਼ਾਨਦਾਰ ਆ ਘੋੜੇ ਦੀ। ਸਟੱਡ ਸਰਵਿਸ ਹੈ ਜਿਹੜੀ ਗਿਆਰਾਂ ਹਜ਼ਾਰ ਰੁਪਇਆ ਮਾਲਕ ਨੇ ਰੱਖੀ ਹੈ। ਏਰੀਆ ਬਾਈ ਦਾ ਰਾਜਸਥਾਨ। ਜ਼ਿਆਦਾ ਜਾਣਕਾਰੀ ਲਈ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ। ਤੇ ਮਿੱਤਰੋ, ਅਗਲੇ ਨੰਬਰ ਤੇ ਜਿਹੜਾ ਆਪਾਂ ਬਛੇਰਾ ਤੁਹਾਨੂੰ ਦਿਖਾਉਣ ਦਿਖਾਉਣ ਲੱਗੇ ਆ, ਇਹ ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਸਸਤਾ ਬਛੇਰਾ। ਤੇ ਮਿੱਤਰੋ, ਇਹ ਪੰਜ ਮਹੀਨੇ ਦਾ ਬਛੇਰਾ ਤੇ ਚੰਬਾ ਬਛੇਰਾ। ਇਸ ਦੇ ਜਿਹੜੀ ਮਦਰ ਹੈ ਉਹ ਤਰੇਹਠ ਇੰਚ ਹਾਈਟ ਦੀ ਹੈ। ਪਿਓ ਜਿਹੜਾ ਇਸ ਦਾ ਹੈਗਾ ਉਹ ਬਾਹਠ ਇੰਚ ਹਾਈਟ ਦਾ। ਪਿਓ ਇਸ ਦਾ ਨੁਕਰਾ, ਬਾਹਠ ਇੰਚ ਹਾਈਟ ਦਾ ਘੋੜਾ। ਤੇ ਬਛੇਰਾ ਤੁਸੀਂ ਚੈੱਕ ਕਰੋ, ਕੰਨ ਕਨੌਤੀ ਕਾਫੀ ਸ਼ਾਨਦਾਰ ਹੈ, ਬਛੇਰੇ ਦਾ ਰੰਗ ਵੀ ਬਹੁਤ ਸੋਹਣਾ ਤੇ ਬੋਡੀ ਸਟਰਕਚਰ ਵੀ ਹੈਵੀ ਹੈ ਬਛੇਰੇ ਦਾ। ਕਾਫੀ ਸੋਹਣਾ ਘੋੜਾ ਆਉਣ ਵਾਲੇ ਸਮੇਂ 'ਚ ਤਿਆਰ ਹੋਊਗਾ। ਜੇ ਕਿਸੇ ਵੀਰ ਨੇ ਸਵਾਰੀ ਵਾਸਤੇ ਘੋੜਾ ਤਿਆਰ ਕਰਨਾ ਜਿਹੜਾ, ਕਾਫੀ ਸ਼ਾਨਦਾਰ ਇਸ ਨੇ ਹੋ ਜਾਣਾ ਤਿਆਰ ਤੇ ਆਉਣ ਵਾਲੇ ਸਮੇਂ 'ਚ ਚੰਗਾ ਘੋੜਾ ਬਣੂਗਾ। ਤੇ ਰੇਟ ਦੀ ਗੱਲਬਾਤ ਕਰੀਏ ਤਾਂ ਅਠਾਈ ਹਜ਼ਾਰ ਰੇਟ ਕਰਦੇ ਆ। ਏਰੀਆ ਬਾਈ ਦਾ ਹਰਿਦੁਆਰ। ਮਾਲਕ ਦਾ ਨੰਬਰ ਜਿਹੜਾ ਆ ਸਕਰੀਨ ਤੇ ਸ਼ੋਅ ਹੋ ਰਿਹਾ। ਸਾਰੇ ਘੋੜੇ ਘੋੜੀਆਂ ਅਲੱਗ-ਅਲੱਗ ਮਾਲਕ ਵੀਰਾਂ ਕੋਲ ਨੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਜਿਹੜਾ ਸਕਰੀਨ ਤੇ ਆਪਾਂ ਸ਼ੋਅ ਕੀਤੇ ਹੋਏ ਨੇ। ਤੇ ਬਾਕੀ ਬਛੇਰਾ ਤੁਸੀਂ ਚੈੱਕ ਕਰ ਲਓ।
ਚੰਬਾ ਬਸ਼ੇਰਾ ਨੁਕਰੇ ਘੋੜੇ ਦਾ ਬੱਚਾ, ਮਾਂ ਤਰੇਹਠ ਇੰਚ ਹਾਈਟ ਦੀ ਆ, ਪਿਓ ਜਿਹੜਾ ਬਾਹਠ ਇੰਚ ਹਾਈਟ ਦਾ ਨੁਕਰਾ ਘੋੜਾ। ਤੇ ਅਠਾਈ ਅਠਾਈ ਹਜ਼ਾਰ ਰੁਪਇਆ ਰੇਟ ਬਾਈ ਜਿਹੜਾ ਕਰਦਾ, ਤੇ ਹਰਿਦੁਆਰ ਏਰੀਆ ਬਾਈ ਦਾ। ਤੇ ਮਿੱਤਰੋ, ਅਗਲੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਅਬਲਕ ਘੋੜੀ ਦਿਖਾਉਣ ਲੱਗੇ ਹਾਂ। ਜਿਹੜੀ ਘੋੜੀ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਇਹ ਜਿਹੜੀ ਆ ਉਨਾਹਠ ਇੰਚ ਬਾਈ ਨੇ ਹਾਈਟ ਦੱਸੀ ਆ। ਤੇ ਮਿੱਤਰੋ, ਘੋੜੀ ਹੈ ਜਿਹੜੀ ਸਵਾਰੀ ਦੀ ਪਾਸ ਹੈ, ਸਵਾਰੀ ਤੁਸੀਂ ਦੇਖ ਸਕਦੇ ਹੋ ਚਾਲ ਵਗੈਰਾ ਘੋੜੀ ਦੀ। ਤੇ ਮੌਕੇ ਦੀ ਘੋੜੀ ਖਾਲੀ ਹੈ, ਏਰੀਆ ਬਾਈ ਦਾ ਡੱਬ ਵਾਲੀ। ਤੇ ਇਹ ਘੋੜੀ ਦੀ ਖਾਸੀਅਤ ਇਹ ਹੈ ਕਿ ਇਹ ਵਿਆਹ 'ਚ ਵੀ ਜਾਂਦੀ ਹੈ ਘੋੜੀ, ਵਿਆਹ ਬਰਾਤ ਦੀ ਘੋੜੀ ਪਾਸ ਹੈ ਤੇ ਸਵਾਰੀ ਦੀ ਵੀ ਘੋੜੀ ਪਾਸ ਹੈ। ਤੁਸੀਂ ਦੇਖ ਸਕਦੇ ਹੋ ਪਿੱਠ ਤੇ ਸਵਾਰੀ ਦੀ। ਤੇ ਬਾਕੀ ਘੋੜੀ ਨੱਚਦੀ ਵੀ ਬਹੁਤ ਸੋਹਣਾ, ਨਾਚ ਘੋੜੀ ਦਾ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਮਾਲਕ ਦਾ ਜਿਹੜਾ ਕੰਟੈਕਟ ਹੈ ਉਹ ਸਕਰੀਨ ਤੇ ਸ਼ੋਅ ਹੋ ਰਿਹਾ। ਤੇ ਮਿੱਤਰੋ, ਰੇਟ ਜਿਹੜਾ ਸੱਠ ਹਜ਼ਾਰ ਬਾਈ ਰੇਟ ਕਰਦਾ। ਤੇ ਵੀਡੀਓ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਸਾਰੇ ਜਾਨਵਰਾਂ ਦੀ ਤਸੱਲੀ ਤੁਸੀਂ ਆਪ ਕਰਨੀ ਹੈ। ਤੇ ਜੇ ਕਿਸੇ ਵੀਰ ਨੇ ਐਡ ਲਗਵਾਉਣੀ ਹੋਵੇ, ਮੇਰਾ WhatsApp number ਜਿਹੜਾ ਸਕਰੀਨ ਤੇ ਲਾਸਟ ਤੇ ਸ਼ੋਅ ਕਰਾਂਗੇ। ਇੱਕ ਵਾਰੀ ਆਪਾਂ WhatsApp number ਆਪਣਾ ਬੋਲ ਵੀ ਦਿੰਦੇ ਹਾਂ, nine eight seven two five six one six two three, ਇਹ ਮੇਰਾ WhatsApp number ਹੈ। ਓਨਲੀ WhatsApp message ਕਰਿਓ, ਕੋਈ ਵੀਰ ਕਾਲ ਨਾ ਕਰੇ। ਤੇ ਮਿਲਦੇ ਆ ਨਵੀਂ।